ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਇੱਕ ਪਲਾਟ ਨੂੰ ਲੈ ਕੇ ਜਿਹੜਾ ਕਿ ਹੰਗਾਮਾ ਹੋ ਰਿਹਾ ਤੇ ਇੱਥੇ ਲੋਕ ਵੀ ਮੌਜੂਦ ਨੇ।
ਸੋ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਜਲੰਧਰ ਦੇ ਫਰੈਂਡ ਕਲੋਨੀ। ਤੁਹਾਨੂੰ ਦੱਸ ਦਈਏ ਇੱਕ ਪਲਾਟ ਨੂੰ ਲੈ ਕੇ ਜਿਹੜਾ ਇੱਥੇ ਕਾਫੀ ਵੱਡਾ ਜਿਹੜਾ ਕਿ ਹੰਗਾਮਾ ਹੋਇਆ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਸੋ ਗੱਲਬਾਤ ਕਰਦੇ ਹਾਂ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਲਜੀਤ ਸਿੰਘ ਹੈ ਜੀ।
ਸਰ, ਕੀ ਗੱਲਬਾਤ ਹੋਈ ਹੈ?
ਇਹ ਇੱਥੇ ਸਰਦਾਰ ਸੁੱਖਾ ਸਿੰਘ ਜੀ ਹੈਗਾ ਜੀ, ਐਸਐਚਓ ਰਿਟਾਇਰ, ਉਹ ਇੱਥੇ ਕਬਜ਼ਾ ਕਰਨ ਨੂੰ ਚਾਹੁੰਦੇ ਆ ਜੀ। ਇਹ 6 ਮਰਲੇ ਦਾ ਪਲਾਟ ਹੈ ਜੀ, ਠੀਕ ਹੈ ਜੀ, ਲੇਡੀਜ਼ ਦੇ ਨਾਂ ਦਾ ਪਲਾਟ ਹੈ, ਠੀਕ ਹੈ। ਉਹ ਇੱਕ ਜਾਲੀ ਡਾਕੂਮੈਂਟ ਬਣਾ ਕੇ ਖਾਲਸੇ ਨਿਹੰਗ ਸਿੰਘ ਬੁਲਾ ਕੇ ਤੇ ਇੱਥੇ ਕਬਜ਼ਾ ਕਰਨਾ ਚਾਹੁੰਦਾ ਜੀ। ਮੇਰਾ ਪਲਾਟ ਆ। ਪਹਿਲੇ ਦੋ ਵਾਰੀ ਕੋਸ਼ਿਸ਼ ਕੀਤੀ ਉਹਨੇ, ਇੱਥੇ ਰੋਕ ਦਿੱਤਾ ਗਿਆ, ਦਰਖਾਸਤ ਦਿੱਤੀ ਗਈ ਇਹਦੇ ਖਿਲਾਫ। ਅੱਜ ਖਾਲਸੇ ਸਿੰਘ ਬੁਲਾ ਕੇ ਤੇ ਇੱਥੇ ਦੀਵਾਰ ਕਰਨਾ ਚਾਹੁੰਦਾ ਹੈ, ਉਹਨੂੰ ਰੋਕਿਆ ਤੇ ਮਾਲਕ ਆ ਗਏ ਨੇ, ਮਾਲਕਾਂ ਨੇ ਵੀ ਰੋਕਿਆ। ਡਾਕੂਮੈਂਟ ਡਿਪਟੀ ਸਾਹਿਬ ਨੂੰ ਦੇ ਦਿੱਤੇ ਗਏ ਨੇ।
ਅੱਛਾ ਜੀ।
ਓਰੀਜਨਲ ਡਿਪਟੀ ਸਾਹਿਬ ਨੂੰ ਕਾਗਜ਼ ਦਿੱਤੇ, ਐਸਐਚਓ ਸਾਹਿਬ ਵੀ ਮੌਕੇ ਤੇ ਹੈਗੇ ਆ। ਹੁਣ ਦੇਖਦੇ ਆ ਡਾਕੂਮੈਂਟ ਵੈਰੀਫਾਈ ਕਰਕੇ। ਮੈਂ ਕਿਹਾ ਜਿਹਦੇ ਡਾਕੂਮੈਂਟ ਗਲਤ ਹੈਗੇ ਆ, ਉਹ ਤੇ ਪਰਚਾ ਦੇ ਦਿੱਤਾ ਜਾਵੇ।
ਤੇ ਸਰ, ਕੀ ਨਾਮ ਉਹਦਾ, ਜੇ ਗੱਲ ਕਰੀਏ ਆਪਾਂ ਦੂਜੇ ਪਾਸੇ, ਲੇਡੀਜ਼ ਤੁਹਾਡੇ ਕੀ ਲੱਗਦੇ ਨੇ?
ਲੇਡੀਜ਼ ਦਾ ਆਪਣਾ ਪਲਾਟ ਆ, ਆਪਣੇ ਰਿਲੇਟਿਵ ਹੀ ਆ।
ਰਿਲੇਟਿਵ ਕਿੱਥੇ ਹੈ?
ਆ ਬੈਠੇ ਨਾਲ।
ਆਜੋ ਆਜੋ ਉਹਨਾਂ ਨਾਲ।
ਕਰੋ, ਤੁਸੀਂ ਲੈ ਸਕਦੇ ਬਾਈਟ।
ਸੋ ਬਿਲਕੁਲ ਇਹ ਤਸਵੀਰਾਂ ਤੁਹਾਨੂੰ ਫਰੈਂਡਸ ਕੋਲੋਂ ਤੁਹਾਨੂੰ ਦੱਸ ਦਈਏ ਕਿ ਕਿਹੜਾ ਇੱਕ ਪਲਾਟ ਆ, ਸੋ ਉਹਦੇ ਸਿਆਰਾ ਹੁਣ ਜਿਹੜੇ ਦੋ ਮਾਲਕ ਹੋ ਗਏ ਆ, ਸੋ ਸਾਰੀ ਗੱਲਬਾਤ ਕਰਦੇ ਹਾਂ।
ਕੀ ਨਾਮ ਹੈ ਜੀ ਤੁਹਾਡਾ? ਕੀ ਨਾਮ ਹੈ ਜੀ?
ਜੋਗਿੰਦਰ।
ਕੀ ਗੱਲਬਾਤ ਹੋਈ ਸਾਰੀ?
ਜਿਹੜੇ ਉਹਨਾਂ ਤੇ ਕਬਜ਼ਾ ਕਰ ਰਹੇ ਆ।
ਉਹ ਕਹਿੰਦੇ ਸਾਡਾ।
ਤੇ ਜਿਹੜੇ ਡਾਕੂਮੈਂਟਸ ਆ ਉਹ?
ਸਾਡੇ ਕੋਲ ਹੈਗੇ ਪੂਰੇ।
ਅੱਛਾ ਜੀ, ਤੁਸੀਂ ਪੁਲਿਸ ਕੰਪਲੇਂਟ ਕੀਤੀ ਕੋਈ?
ਅਸੀਂ ਨਹੀਂ ਕੀਤੇ ਕੁਝ ਵੀ, ਉਹਨਾਂ ਨੇ ਕੀਤਾ ਜੋ ਕੀਤਾ। ਸਾਡੇ ਕੋਲ ਕਾਗਜ਼ ਹੈਗੇ, ਅਸੀਂ ਕਾਹਦੀ ਕਰਨੀ ਸੀ?
ਅੱਛਾ, ਉਹਨਾਂ ਵੱਲੋਂ ਕੰਪਲੇਂਟ ਕੀਤੀ ਗਈ ਹੈ ਕਿ ਜਦੋਂ ਤੁਸੀਂ ਆ ਕੇ ਰੋਕਿਆ ਹੈ।
ਹਾਂ, ਨਹੀਂ, ਉਹ ਨਿਹੰਗ ਸਿੰਘ ਉਹਨਾਂ ਨੇ ਬੁਲਾ ਲਏ ਨਾ।
ਅੱਛਾ ਅੱਛਾ।
ਤਾਂ ਕਰਕੇ ਵੀ ਫਿਰ।
ਸੋ ਬਿਲਕੁਲ ਜਿਹੜੀ ਤੁਹਾਨੂੰ ਦੱਸ ਦਈਏ ਕਿ ਇੱਕ ਪਲਾਟ ਦੇ ਉੱਪਰ ਜਿਹੜਾ ਕਿ ਕਬਜ਼ਾ ਲੈਣ ਨੂੰ ਜਿਹੜਾ ਕਿ ਸਾਰਾ ਹੰਗਾਮਾ ਹੋ ਰਿਹਾ।
ਵਿਧਵਾ ਲੇਡੀ ਹੈ, ਉਹਦਾ ਪਲਾਟ ਆ, ਉੱਤੇ ਕਬਜ਼ਾ ਕਰਨਾ ਚਾਹੁੰਦੇ ਆ ਨਜਾਇਜ਼। ਇੱਕ ਜਾਲੀ ਡਾਕੂਮੈਂਟ ਬਣਾ ਕੇ, ਇੱਕ ਕਾਨੂੰਨ ਦਾ ਬੰਦਾ ਹੋ ਕੇ ਜਾਲੀ ਡਾਕੂਮੈਂਟ ਬਣਾ ਕੇ ਇੱਥੇ ਕਬਜ਼ਾ ਕਰਨਾ ਚਾਹੁੰਦਾ ਹੈ। ਉਹਨਾਂ ਨੇ ਆ ਕੇ ਰੀਜਨਲ ਡਾਕੂਮੈਂਟ ਡਿਪਟੀ ਸਾਹਿਬ ਨੂੰ, ਐਸਐਚਓ ਨੂੰ ਦੇ ਦਿੱਤੇ ਗਏ ਆ। ਹੁਣ ਉਹ ਵੈਰੀਫਾਈ ਕਰਨਗੇ ਕਿਹਦੇ ਜੈਨੂਅਨ ਹੈ। ਅਸੀਂ ਤਾਂ ਇਹ ਕਹਿੰਦੇ ਆ ਜਿਹਦੇ ਸਹੀ ਹੈਗੇ ਡਾਕੂਮੈਂਟ, ਪਲਾਟ ਉਹਦਾ।
ਉਹਨਾਂ ਦਾ ਕਹਿਣਾ ਕਿ 96 ਦੀ ਜਗ੍ਹਾ ਉਹਨਾਂ ਦੇ ਕੋਲ ਆ, ਉਹਨਾਂ ਦੇ ਨਾਂ ਤੇ ਜਗ੍ਹਾ ਬੋਲਦੀ ਹੈ ਸਾਰਾ ਕੁਝ।
ਮੈਂ ਕਿਹਾ ਜੀ, ਜੇ 96 ਦੀ ਪਲਾਟ ਹੋਏਗਾ ਤੇ ਜਗ੍ਹਾ ਉਹਨਾਂ ਦੀ ਹੈ। ਜੇ ਉਹ ਜਾਲੀ ਡਾਕੂਮੈਂਟ ਆ, ਕੋਈ ਇੱਕ ਐਫੀਡੇਵਿਟ ਬਣਾ ਕੇ ਇਦਾਂ ਡਾਕੂਮੈਂਟ ਨਹੀਂ ਬਣਦਾ। ਤਹਿਸੀਲ ਵਾਲੇ ਡਾਕੂਮੈਂਟ ਦੇ ਦਿੱਤੇ ਗਏ ਆ, ਜੋ ਓਰੀਜਨਲ ਡਾਕੂਮੈਂਟ ਆ। ਓਰੀਜਨਲ ਡਾਕੂਮੈਂਟ ਵੀ ਸਾਰੇ ਡਿਪਟੀ ਸਾਹਿਬ ਨੂੰ ਦੇ ਦਿੱਤੇ ਗਏ।
ਜਿੱਦਾਂ ਹੁਣ ਇੱਥੇ ਨਿਹੰਗ ਸਿੰਘ ਫੌਜਾਂ ਵੀ ਇੱਥੇ ਪਹੁੰਚ ਚੁੱਕੀਆਂ ਨੇ, ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਜੋ ਪਾਵਰ ਅਟਾਰਨੀ ਆ, ਉਹ ਸਾਡੇ ਨਾਂ ਦੇ ਉੱਤੇ ਕਰ ਦਿੱਤੀ ਗਈ ਸੁੱਖਾ ਸਿੰਘ ਵੱਲੋਂ।
ਤੁਸੀਂ ਉਹਨਾਂ ਦੇ ਡਾਕੂਮੈਂਟ ਦੇਖ ਲਓ ਤੇ ਸਾਡੇ ਦੇਖ ਲਓ।
ਉਹ ਕਹਿੰਦੇ ਇਹਨਾਂ ਕੋਲ ਡਾਕੂਮੈਂਟ ਹੀ ਨਹੀਂ ਹੈਗੇ।
ਜੇ ਡਾਕੂਮੈਂਟ ਨਹੀਂ ਹੋਣਗੇ ਤੇ ਉੱਤੇ ਸਾਡੇ ਤੇ ਪਰਚਾ ਦੇ ਦਿਓ। ਜੇ ਅਸੀਂ ਗਲਤ ਹੈਗੇ ਆ, ਸਾਡੇ ਤੇ ਪਰਚਾ ਦੇ ਦਿਓ, ਨਹੀਂ ਤੇ ਉਹਨਾਂ ਤੇ ਦੇ ਦਿਓ।
ਇਹ ਤੁਹਾਡੇ ਕੋਲ ਕਦੋਂ ਦੀ ਜਗ੍ਹਾ ਵਾ?
ਲੇਡੀਜ਼ ਕੋਲ 1999 ਦੀ ਹੈ, ਮੇਰੇ ਕੋਲ ਨਹੀਂ ਜਗ੍ਹਾ। ਲੇਡੀ ਉਹਨਾਂ ਕੋਲ 1999 ਦੀ ਜਗ੍ਹਾ।
ਫਿਲਹਾਲ ਹੁਣ ਉਹ ਕਾਗਜ਼ ਆਪਣੇ ਨਾਲ ਲੈ ਕੇ ਆਏ ਆ।
ਉਹ ਕਹਿੰਦੇ ਇਹਨਾਂ ਨੇ ਸਾਨੂੰ ਮਾਰਿਆ ਵੀ ਬਹੁਤ, ਸਾਡੇ ਤਲਵਾਰਾਂ ਮਾਰੀਆਂ, ਲੱਤਾਂ ਵੀ ਦਿਖਾ ਰਹੇ
ਮੈਂ ਤਾਂ ਤੁਹਾਨੂੰ ਵੀਡੀਓ ਦੇਤੀ ਹੈ ਜੀ, ਤਲਵਾਰ ਕਿਹਦੇ ਕਿਹਦੇ ਹੱਥ 'ਚ ਆ, ਮੇਰੇ ਹੱਥ 'ਚ ਆ ਕਿ ਉਹਦੇ ਹੱਥ 'ਚ ਆ। ਇਹ ਦਰਖਾਸਤਾਂ ਇਹਦੀਆਂ ਗਈਆਂ, ਉਹ ਸਾਹਮਣੇ ਉਹਨਾਂ ਨਾਲ ਲੜੇ ਆ ਜੀ ਡਾਕਟਰ ਸੈਣੀ ਨਾਲ, ਉਹਨਾਂ ਨੇ ਵੀ ਦਰਖਾਸਤ ਦਿੱਤੀ ਹੋਈ ਹੈ। ਉਹ ਸੀਐਮ ਸਾਹਿਬ ਨੂੰ ਪਹੁੰਚ ਗਈ ਹੈ, ਉਦੋਂ ਉਹ ਸਵੇਰੇ ਮਾਰਕ ਹੋ ਗਈ ਏਸੀਬੀ ਸੈਂਟਰ ਨੂੰ।
ਹੁਣ ਪੁਲਿਸ ਪ੍ਰਸ਼ਾਸਨ ਇੱਥੇ ਮੌਕੇ ਤੇ ਪਹੁੰਚਿਆ, ਕੀ ਆਸ਼ਵਾਸਨ ਦਿੱਤਾ ਜਾ ਰਿਹਾ?
ਇਹ ਕਹਿੰਦੇ ਡਾਕੂਮੈਂਟ ਅਸੀਂ ਵੈਰੀਫਾਈ ਕਰ ਰਹੇ ਆ। ਮੈਂ ਕਿਹਾ ਕਰ ਲਓ, ਜਿਹਦੇ ਡਾਕੂਮੈਂਟ ਆ ਉੱਤੇ ਪਰਚਾ ਦੇਣਾ ਚਾਹੀਦਾ।
ਅਸੀਂ ਐਫੀਡੇਵਿਟ ਦਿੰਨੇ ਆ, ਜਿਹਦੇ ਵੀ ਡਾਕੂਮੈਂਟ ਗਲਤ ਆ ਉਹ ਤੇ ਪਰਚਾ ਦੇ ਦਿਓ।
ਠੀਕ ਹੈ ਜੀ।
ਇੱਕ ਜਿਹੜੀ ਤੁਸੀਂ ਵੀਡੀਓ ਕਹਿ ਰਹੇ, ਵੀਡੀਓ ਹੈਗੀ ਤੁਹਾਡੇ ਕੋਲ? ਦਿਖਾਇਓ, ਦਿਖਾ ਦਿਓ ਤੁਹਾਨੂੰ ਵੀਡੀਓ।
ਹਾਂਜੀ ਹੈਗੀ ਹੈ ਜੀ, ਲਓ ਜੀ। ਆਹ ਸੁੱਖਾ ਸਿੰਘ ਨੇ ਐਸਐਚਓ ਨੂੰ ਕਿਰਪਾਨ ਕੱਢ ਕੇ ਅਸੀਂ ਰੋਕਿਆ, ਫਿਰ ਮੈਂ ਕਿਹਾ ਸੁੱਟ ਕਿਰਪਾਨ।
ਇਹ ਰਿਟਾਇਰ ਹੈ?
ਇਹ ਰਿਟਾਇਰ ਆ ਜੀ।
ਅੱਛਾ ਜੀ।
ਹਾਂ ਲਓ ਜੀ, ਉਹਨੇ ਇੱਟ ਮਾਰੀ ਥੱਲੇ। ਇੱਕ ਹੋਰ ਦੱਸ ਦਿੰਦੇ ਤੁਹਾਨੂੰ ਵੀਡੀਓ। ਫਿਰ ਲੁਕਾਉਣ ਲੱਗ ਗਿਆ, ਮੈਂ ਕਿਹਾ ਥੱਲੇ ਸੁੱਟ ਇੱਟ, ਮੈਂ ਕਿਹਾ ਮਾਰ ਕਿਰਪਾਨ।
ਅੱਛਾ,
ਮੈਂ ਸੈਂਡ ਕਰ ਦਿੰਦਾ।
ਮਤਲਬ ਧੱਕਾ ਕੀਤਾ ਜਾ ਰਿਹਾ ਇੱਕ।
ਬਿਲਕੁਲ ਧੱਕਾ ਹੈ ਜੀ, ਨਜਾਇਜ਼ ਹੈ ਜੀ। ਜਿਹਦੇ ਡਾਕੂਮੈਂਟ ਜਾਲੀ ਆ ਉਹਦੇ ਪਰਚਾ ਦੇ ਦਿਓ, ਸਿੱਧੀ ਸਿੱਧੀ ਗੱਲ ਆ, ਕੋਈ ਇਹਦੇ 'ਚ ਦੋ ਰਾਏ ਨਹੀਂ। ਜਿਹਦਾ ਓਰੀਜਨਲ ਡਾਕੂਮੈਂਟ ਉਹਨੂੰ ਪਲਾਟ ਦੇ ਦਿਓ, ਜਿਹਦੇ ਤੇ ਪਰਚਾ ਦੇ ਦਿਓ। ਦੋ ਦੋ ਹੀ ਗੱਲਾਂ ਹੋਣੀਆਂ ਜੀ, ਤੀਜੀ ਗੱਲ ਤਾਂ ਹੈ ਹੀ ਕੋਈ ਨਹੀਂ। ਜਿਹਦੇ ਗਲਤ ਡਾਕੂਮੈਂਟ ਆ ਉਹ ਤੇ ਪਰਚਾ ਦੇ ਦਿਓ, ਬਸ ਆਪਾਂ ਨੂੰ ਇੱਕੋ ਗੱਲ ਆਉਂਦੀ ਹੈ।
ਮਾਤਾ ਜੀ।
ਬਿਲਕੁਲ, ਜਿਹੜੀਆਂ ਕਿ ਤਸਵੀਰਾਂ ਵੀ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ ਸੀਸੀਟੀਵੀ।
ਸੋ ਬਿਲਕੁਲ ਜਿਹੜੀ ਤਸਵੀਰਾਂ ਜਿਹੜੀਆਂ ਤੁਹਾਨੂੰ ਸਾਂਝੀਆਂ ਕਰ ਇਸ ਟਾਈਮ ਫਰੈਂਡ ਕੋਲੇ ਤੁਹਾਨੂੰ ਦੱਸ ਦਈਏ ਕਿ ਜਿਹੜਾ ਕਿ ਕਾਫੀ ਜਿਹੜਾ ਕਿ ਮਸਲਾ ਇੱਥੇ ਜਿਹੜਾ ਕਿ ਭਖਿਆ।
ਹਾਂ ਯਾਰ ਦੇਖੀਏ ਯਾਰ ਕੀ ਹੈਗਾ, ਕੀ ਕੀ ਕਹਿੰਦੇ।
ਸੋ ਪਲਾਟ ਦੇ ਕਬਜ਼ੇ ਨੂੰ ਲੈ ਕੇ ਜਿਹੜਾ ਸਾਰਾ ਇਹ ਮਾਮਲਾ, ਸੋ ਦੋ ਜਿਹੜੇ ਕਿ ਮਾਲਕ ਇੱਥੇ ਹੁਣ ਜਿਹੜੇ ਬਣ ਗਏ। ਸੋ ਇੱਕ ਲੇਡੀ ਹੈ, ਸੋ ਉਹਨਾਂ ਦਾ ਕਹਿਣਾ ਕਿ ਇਹ ਪਲਾਟ ਸਾਡਾ, ਔਰ ਜਿਹੜਾ ਕਿ ਰਿਟਾਇਰਡ ਜਿਹੜੇ ਐਸਐਚਓ ਦੱਸੇ ਜਾ ਰਹੇ, ਸੋ ਉਹਨਾਂ ਦਾ ਕਹਿਣਾ ਕਿ ਇਹ ਪਲਾਟ ਸਾਡਾ। ਸੋ ਉਹਨਾਂ ਵੱਲੋਂ ਜਿਹੜਾ ਕਿ ਹੁਣ ਫਿਲਹਾਲ ਜਿਹੜਾ ਇੱਥੇ ਦੀਵਾਰ ਬਣਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਔਰ ਲੇਕਿਨ ਹੁਣ ਜਿਹੜਾ ਕਿ ਮੌਕੇ ਤੇ ਪੁਲਿਸ ਵੀ ਪਹੁੰਚ ਚੁੱਕੀ, ਪੁਲਿਸ ਪ੍ਰਸ਼ਾਸਨ ਨੂੰ ਜਿਹੜੀ ਪਹੁੰਚ ਕੇ ਹੁਣ ਫਿਲਹਾਲ ਜਿਹੜੀ ਗੱਲਬਾਤ ਹੋ ਰਹੀ ਹੈ। ਸੋ ਤਸਵੀਰਾਂ ਬਿਲਕੁਲ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਜਲੰਧਰ ਦੇ ਫਰੈਂਡ ਕਲੋਨੀ ਦੀਆਂ, ਜਿੱਥੇ ਇੱਕ ਪਲਾਟ ਨੂੰ ਲੈ ਕੇ ਜਿਹੜਾ ਸਾਰਾ ਵਿਵਾਦ ਹੋਇਆ।
ਦੁਬਾਰਾ ਦੂਜਾ ਪੱਖ ਦੁਬਾਰਾ ਲਾਈਵ ਕਰਨਾ ਪੈਣਾ।
ਸੋ ਇੱਕ ਪੱਖ ਤਾਂ ਜਿਹੜਾ ਤੁਹਾਡੇ ਨਾਲ ਆਪਾਂ ਜਨਤਕ ਕਰਤਾ, ਸੋ ਦੂਜੇ ਪੱਖ ਨਾਲ ਵੀ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਸੋ ਫਿਲਹਾਲ ਜੇ ਪੁਲਿਸ ਪ੍ਰਸ਼ਾਸਨ ਨਾਲ ਜਿਹੜੀ ਉਹਨਾਂ ਦੀ ਗੱਲਬਾਤ ਹੋ ਰਹੀ ਹੈ, ਸੋ ਜਦੋਂ ਦੂਜਾ ਪੱਖ ਵੀ ਆਉਂਦਾ ਬਾਹਰ ਤੋਂ, ਸੋ ਉਹਨਾਂ ਨਾਲ ਵੀ ਜਿਹੜੀ ਜ਼ਰੂਰ ਗੱਲਬਾਤ ਕੀਤੀ ਜਾਏਗੀ। ਸੋ ਇਹ ਪਲਾਟ ਆ ਜਿੱਥੇ ਕਿ ਦੱਸਿਆ ਜਾ ਰਿਹਾ ਕਿ ਹੁਣ ਜਿਹੜੀ ਕੰਧ ਵੀ ਜਿਹੜੀ ਹੁਣ ਕੀਤੀ ਜਾ ਰਹੀ ਸੀ, ਲੇਕਿਨ ਹੁਣ ਮੌਕੇ ਤੇ ਜਿਹੜਾ ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚ ਚੁੱਕਾ ਹੋਇਆ। ਸੋ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਫਿਰ ਦੱਸ ਦਈਏ ਤੁਹਾਨੂੰ ਫਿਲਹਾਲ ਜਿਹੜਾ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਕਿ ਇੱਥੇ ਹੁਣ ਫਿਲਹਾਲ ਜਿਹੜਾ ਕਿ ਬੈਠਾ ਹੋਇਆ, ਔਰ ਜਿਹੜਾ ਕਿ ਦੂਜਾ ਪੱਖ ਹੈ, ਸੋ ਉਹਨਾਂ ਨਾਲ ਜਿਹੜੀ ਸਾਰੀ ਗੱਲਬਾਤ ਹੁਣ ਅੰਦਰ ਚੱਲ ਰਹੀ ਹੈ। ਸੋ ਜਿਹੜਾ ਕਿ ਵੈਰੀਫਾਈ ਕੀਤੇ ਜਾ ਰਹੇ ਕਾਗਜ਼ ਕਿਹਦੇ ਸਹੀ ਹੈ। ਸੋ ਜਿਹੜਾ ਦੂਜਾ ਪੱਖ ਹੈ, ਸੋ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਥੋੜ੍ਹੀ ਦੇਰ ਤੱਕ। ਸੋ ਇਹਨਾਂ ਤਸਵੀਰਾਂ ਤੁਹਾਡੇ ਤੋਂ ਲੈਣਾ ਇਜਾਜ਼ਤ, ਖਬਰ ਲੈ ਕੇ ਹੋਰ ਅਪਡੇਟ ਆਉਂਦੀ ਹੈ ਤੁਹਾਡੇ ਦੁਆਰਾ ਫੇਰ ਰੂਬਰੂ। Jalandhar Times ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।